ਅੰਮ੍ਰਿਤਸਰ ਦੀ ਸੰਧੂ ਕਲੋਨੀ ਦੇ ਵਿੱਚ ਸ਼ਰੇਆਮ ਨੌਜਵਾਨਾਂ ਵੱਲੋਂ ਦਾਤਰ ਕਿਰਪਾਨਾਂ ਲੈ ਕੇ ਗੁੰਡਾਗਰਦੀ ਦੇਖਣ ਨੂੰ ਮਿਲੀ। ਬੰਦਿਆਂ ਦੀ ਸੀਸੀਟੀਵੀ ਸਾਹਮਣੇ ਆਈ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋ ਨੌਜਵਾਨਾਂ ਵਿਚਕਾਰ ਲੜਾਈ ਹੋਈ ਸੀ, ਜਿਸ ਨੂੰ ਲੈ ਕੇ ਨੇ ਆਪਣੇ ਬੰਦਿਆਂ ਨੂੰ ਬੁਲਾ ਕੇ ਗੁੰਡਾਗਰਦੀ ਕਰਨੀ ਸ਼ੁਰੂ ਕਰ। ਕੈਮਰਿਆਂ ਦੇ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ।
ਸਰ, ਸੰਧੂ ਕਲੋਨੀ ਦੇ ਬਾਹਰ ਇੱਕ ਝਗੜਾ ਹੋਇਆ ਸੀ, ਦਾਤਰ ਕਿਰਪਾਨਾਂ ਲੈ ਕੇ ਕੁਝ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ।
ਅੱਜ ਸੰਧੂ ਕਲੋਨੀ ਦੇ ਬਾਹਰ ਕੋਈ ਮਕੈਨਿਕ ਦੀਆਂ ਦੁਕਾਨਾਂ ਨੇ, ਉੱਥੇ ਕੋਈ ਦੋ ਮੁੰਡੇ ਆਪਸ 'ਚ ਕੰਮ ਕਰਦੇ ਸੀ, ਰਿਸ਼ਤੇਦਾਰ ਸੀ। ਲੜਕੀ ਤੋਂ ਲੈ ਕੇ ਇਹਨਾਂ ਦਾ ਕੋਈ ਝਗੜਾ ਹੋਇਆ ਸੀ। ਪਹਿਲੇ ਇੱਕ ਮੁੰਡੇ ਨੇ ਦੂਜੇ ਮੁੰਡੇ ਦੇ ਕਿਤੇ ਚਪੇੜਾਂ ਚਪੂੜਾਂ ਮਰਵਾਈਆਂ, ਮੁੜ ਕੇ ਫਿਰ ਦੂਸਰਾ ਬੰਦਾ ਵੀ ਜਿਹੜਾ ਸੀ ਉਹ ਬੰਦੇ ਬੁੰਦੇ ਲੈ ਕੇ ਆ ਗਿਆ, ਪਰ ਜਿਹਦੇ ਨਾਲ ਝਗੜਾ ਹੋਇਆ ਸੀ ਉਹ ਉੱਥੋਂ ਜਾ ਚੁੱਕਾ ਸੀ। ਤੇ ਮਾਰਕੀਟ ਵਾਲਿਆਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਦਾਤਰ ਲੈ ਕੇ ਮੁੰਡੇ ਇੱਥੇ ਘੁੰਮਦੇ ਰਹੇ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਆ। ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਜਿਹੜੀਆਂ ਦੇ ਦਿੱਤੀਆਂ ਵਾ, ਇਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਜਾਏਗੀ ਤੇ ਇਹਨਾਂ ਦੇ ਉੱਤੇ ਜਿਹੜੀ ਆ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਗ੍ਰਿਫਤਾਰੀ ਹੋਈ ਹਜੇ ਤੱਕ?
ਨਹੀਂ, ਅਜੇ ਕੋਈ ਨਹੀਂ, ਅਜੇ ਤਾਂ ਸਿਰਫ ਦਰਖਾਸਤ ਦੇਣ ਵਾਲਾ ਹੀ ਆਇਆ ਵਾ ਤੇ ਗਾਂਹ ਇਹਨਾਂ ਨੂੰ ਜਿਹੜੇ ਇਹਨਾਂ ਨੇ ਗਾਂਹ ਮੁੰਡੇ ਬੁਲਾਏ ਦੇ ਸੀ, ਉਹਨਾਂ ਨੂੰ ਬੁਲਾ ਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।
ਜੀ। ਜੀ।